18 ਸਾਲ ਦੀ ਉਮਰ ਤੋਂ ਘੱਟ ਵਹੀਕਲ ਚਲਾਉਣ ਵਾਲਿਆਂ ਤੇ ਹੁਣ ਬਠਿੰਡਾ ਪੁਲਿਸ ਹੋਈ ਸਖਤ। ਅੱਜ ਬਠਿੰਡਾ ਦੇ ਮਾਡਲ ਟਾਊਨ ਗੁਰਦੁਆਰਾ ਸਾਹਿਬ ਦੇ ਨੇੜੇ ਲਗਾਇਆ ਗਿਆ ਨਾਕਾ ਅਤੇ ਇਹਨਾਂ ਵੱਲੋਂ ਕੱਟੇ ਗਏ 12-13 ਚਲਾਨ। ਮੰਗਲਵਾਰ ਨੂੰ 3 ਵਜੇ ਦੇ ਲਗਭਗ ਬਠਿੰਡਾ ਦੇ ਮਾਡਲ ਟਾਊਨ ਗੁਰਦੁਆਰਾ ਸਾਹਿਬ ਦੇ ਨੇੜੇ ਨਾਕੇ ਤੇ ਖੜ੍ਹੇ ਟ੍ਰੈਫਿਕ ਇੰਚਾਰਜ ਮਨਜੀਤ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜਿੱਥੇ ਨਵੇਂ ਕਾਨੂੰਨ ਆਏ ਹਨ ਤੇ ਹੁਣ 18 ਸਾਲ ਤੋਂ ਘੱਟ ਉਮਰ ਦੇ ਅਗਰ ਕੋਈ ਬੱਚਾ ਵਹੀਕਲ ਚਲਾਉਂਦਾ ਤਾਂ ਉਹਨਾਂ ਦੇ ਮਾਪਿਆਂ ਨੂੰ ਜੁਰਮਾਨਾ ਹੋਵੇਗਾ, ਨਾਲ ਸਜ਼ਾ ਵੀ ਹੋ ਸਕਦੀ ਹੈ। ਇਸ ਨੂੰ ਲੈ ਕੇ ਅੱਜ ਉਹਨਾਂ ਵੱਲੋਂ ਇੱਥੇ ਨਾਕਾ ਲਗਾਇਆ ਗਿਆ, ਕਿਉਂਕਿ ਲੋਕਾਂ ਨੂੰ ਪਹਿਲਾਂ ਸਮਾਂ ਦਿੱਤਾ ਗਿਆ ਸੀ, ਲੇਕਿਨ ਲੋਕ ਫਿਰ ਵੀ ਨਹੀਂ ਸੁਧਰੇ ਤੇ ਉਹਨਾਂ ਵੱਲੋਂ ਅੱਜ ਵੱਡੀ ਗਿਣਤੀ ਵਿੱਚ ਇੱਥੇ ਪੁਲਿਸ ਫੋਰਸ ਆਪਣੇ ਨਾਲ ਲੈ ਕੇ ਬਠਿੰਡਾ ਦੇ ਮਾਡਲ ਟਾਊਨ ਗੁਰਦੁਆਰਾ ਸਾਹਿਬ ਦੇ ਨੇੜੇ ਆਪਣਾ ਨਾਕਾ ਲਗਾਇਆ ਗਿਆ। ਭਾਵੇਂ ਮਾਪਿਆਂ ਵੱਲੋਂ ਉਹਨਾਂ ਦੇ ਨਾਲ ਬਹਿਸ ਵੀ ਕੀਤੀ ਗਈ, ਲੇਕਿਨ ਉਹਨਾਂ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਕਿਸੇ ਨੂੰ ਵੀ ਨਹੀਂ ਬਖਸ਼ਿਆ ਜਾਵੇਗਾ ਅਤੇ ਅਗਰ 18 ਸਾਲ ਤੋਂ ਘੱਟ ਉਮਰ ਦਾ ਬੱਚਾ ਵਹੀਕਲ ਚਲਾਉਂਦਾ ਦੇਖਿਆ ਤਾਂ ਉਹਨਾਂ ਵੱਲੋਂ ਚਲਾਨ ਕੱਟਿਆ ਜਾਵੇਗਾ। ਅੱਜ ਵੀ ਉਹਨਾਂ ਵੱਲੋਂ ਗੁਰਦੁਆਰਾ ਸਾਹਿਬ ਦੇ ਨੇੜੇ ਨਾਕਾ ਲਗਾ ਕੇ 12 ਤੋਂ 13 ਚਲਾਨ ਕੱਟੇ ਗਏ। ਦੇਖ ਲਓ ਤਸਵੀਰਾਂ ਬਠਿੰਡਾ ਦੇ ਮਾਡਲ ਟਾਊਨ ਗੁਰਦੁਆਰਾ ਸਾਹਿਬ ਦੇ ਨੇੜੇ ਦੀਆਂ, ਜਿੱਥੇ ਮਾਪਿਆਂ ਵੱਲੋਂ ਇੱਥੇ ਆਪਣਾ ਟ੍ਰੈਫਿਕ ਪੁਲਿਸ ਦੇ ਇੰਚਾਰਜ ਹਨ ਜਿਹੜੇ ਮਨਜੀਤ ਸਿੰਘ, ਉਹਨਾਂ ਦੇ ਨਾਲ ਬਹਿਸ ਕੀਤੀ ਜਾ ਰਹੀ ਹੈ। ਲੇਕਿਨ ਉਹਨਾਂ ਆਖਿਆ ਕਿ ਇੱਥੇ ਬਹਿਸ ਕਰਨ ਦੀ ਲੋੜ ਨਹੀਂ, ਆਪਣੇ ਬੱਚਿਆਂ ਨੂੰ ਆਪਣਾ ਸਮਝਾਓ, ਕਿਉਂਕਿ ਉਹਨਾਂ ਵੱਲੋਂ ਪਹਿਲਾਂ ਵੀ ਲਗਾਤਾਰ ਜਿੱਥੇ ਬੱਚਿਆਂ ਨੂੰ ਆਪਣਾ ਅਵੇਅਰ ਕੀਤਾ ਜਾ ਰਿਹਾ। ਅਗਰ ਇੱਥੇ ਬੱਚੇ ਆਪਣਾ ਫਿਰ ਤੋਂ ਵਹੀਕਲ ਲੈ ਕੇ ਆਉਣਗੇ ਤਾਂ ਉਹਨਾਂ ਵੱਲੋਂ ਇਸ ਤਰ੍ਹਾਂ ਹੀ ਆਪਣਾ ਚਲਾਨ ਲਗਾਤਾਰ ਇਹਨਾਂ ਵੱਲੋਂ ਇਸ ਤਰ੍ਹਾਂ ਹੀ ਇਹ ਅਪ ਡਰਾਈਵ ਚਲਾਈ ਜਾਵੇਗੀ ਤੇ ਕੱਟੇ ਜਾਣਗੇ। ਦੱਸ ਦਈਏ ਕਿ ਨਵੇਂ ਕਾਨੂੰਨ ਦੇ ਅਨੁਸਾਰ ਹੁਣ ਅਗਰ 18 ਸਾਲ ਤੋਂ ਘੱਟ ਉਮਰ ਦੇ ਵਿੱਚ ਅਗਰ ਤੁਹਾਡਾ ਬੱਚਾ ਵਹੀਕਲ ਚਲਾਉਂਦਾ ਫੜਿਆ ਜਾਂਦਾ ਹੈ ਤਾਂ ਤੁਹਾਨੂੰ 25,000 ਰੁਪਈਆ ਜੁਰਮਾਨਾ ਵੀ ਹੋ ਸਕਦਾ ਹੈ ਅਤੇ ਉਹਦੇ ਨਾਲ 3 ਸਾਲ ਦੀ ਸਜ਼ਾ ਵੀ ਮਾਪਿਆਂ ਨੂੰ ਹੋ ਸਕਦੀ ਹੈ। ਇਸ ਨੂੰ ਲੈ ਕੇ ਜਿੱਥੇ ਸਰਕਾਰ ਵੱਲੋਂ ਲਗਾਤਾਰ ਇਸ ਤੋਂ ਪਹਿਲਾਂ ਸਖਤੀ ਕੀਤੀ ਗਈ ਹੈ, ਇਹ ਨਵਾਂ ਕਾਨੂੰਨ ਬਣਿਆ ਅਤੇ ਉਸ ਨੂੰ ਲੈ ਕੇ ਟ੍ਰੈਫਿਕ ਪੁਲਿਸ ਵੱਲੋਂ ਹੁਣ ਲਗਾਤਾਰ ਨਾਕੇਬੰਦੀ ਕਰਕੇ ਸਾਰਾ ਕੁਝ ਚੈਕਿੰਗ ਕੀਤੀ ਜਾ ਰਹੀ ਹੈ ਅਤੇ ਉਹਨਾਂ ਵੱਲੋਂ ਜਿੱਥੇ ਨਾਲ ਨਾਲ ਅਵੇਅਰ ਵੀ ਕੀਤਾ ਜਾ ਰਿਹਾ ਕਿ ਅਗਰ ਤੁਹਾਡੇ ਬੱਚੇ ਦੀ ਉਮਰ 18 ਸਾਲ ਤੋਂ ਘੱਟ ਹੈ ਤਾਂ ਤੁਸੀਂ ਉਸ ਨੂੰ ਕਿਸੇ ਵੀ ਤਰ੍ਹਾਂ ਦਾ ਵਹੀਕਲ ਨਾ ਚਲਾਉਣ ਦਿੱਤਾ ਜਾਵੇ, ਕਿਉਂਕਿ ਇਸ ਦੇ ਨਾਲ ਅਗਰ 18 ਸਾਲ ਤੋਂ ਘੱਟ ਉਮਰ ਦੇ ਬੱਚੇ ਵਹੀਕਲ ਚਲਾਉਂਦੇ ਫੜੇ ਜਾਂਦੇ ਹਨ ਤਾਂ ਉਸ ਦੇ ਨਾਲ ਮਾਮਲਾ ਵੀ ਦਰਜ ਹੋ ਸਕਦਾ ਹੈ, ਤੁਹਾਨੂੰ 3 ਸਾਲ ਦੀ ਸਜ਼ਾ ਵੀ ਹੋ ਸਕਦੀ ਹੈ ਅਤੇ 25,000 ਰੁਪਇਆ ਜੁਰਮਾਨਾ ਵੀ ਕੀਤਾ ਜਾ ਸਕਦਾ ਹੈ। ਅੱਜ ਬਠਿੰਡਾ ਪੁਲਿਸ ਵੱਲੋਂ, ਬਠਿੰਡਾ ਟ੍ਰੈਫਿਕ ਪੁਲਿਸ ਵੱਲੋਂ ਬਠਿੰਡਾ ਦੇ ਜੋ ਮਾਡਲ ਟਾਊਨ ਗੁਰਦੁਆਰਾ ਸਾਹਿਬ ਦੇ ਨੇੜੇ ਇੱਕ ਨਾਕਾ ਲਗਾਇਆ ਗਿਆ, ਜਿਸ ਦੇ ਵਿੱਚ ਉਹਨਾਂ ਵੱਲੋਂ ਜਿੱਥੇ ਬੱਚਿਆਂ ਨੂੰ ਕੁਝ ਨੂੰ ਅਵੇਅਰ ਕੀਤਾ ਗਿਆ, ਉੱਥੇ ਨਾਲ ਨਾਲ ਇਹਨਾਂ ਵੱਲੋਂ 12-13 ਚਲਾਨ ਵੀ ਕੱਟੇ ਗਏ।
ਜੀ ਸਰ, ਅੱਜ ਤੁਹਾਡੇ ਵੱਲੋਂ ਇੱਕ ਨਾਕਾ ਲਾਇਆ ਗਿਆ ਹੈ, ਸਕੂਲੀ ਬੱਚਿਆਂ ਦੇ ਚਲਾਨ ਕੱਟੇ ਜਾ ਰਹੇ ਆ, ਕਿਸ ਤਰ੍ਹਾਂ ਦੀ ਕਾਰਵਾਈ ਕਰ ਰਹੇ ਹੋ?
ਇਹ ਜੀ ਜਿਹੜਾ 16 18 ਸਾਲ ਤੋਂ ਘੱਟ ਦੇ ਬੱਚੇ ਜਿਹੜੇ ਆ ਮੋਟਰਸਾਈਕਲ ਨੂੰ ਚਲਾਉਂਦੇ ਆ, ਮੋਟਰਸਾਈਕਲ, ਐਕਟਿਵਾ ਵਗੈਰਾ ਚਲਾਉਂਦੇ ਆ, ਉਹਨਾਂ ਦੇ ਚਲਾਨ ਕੀਤੇ ਆ ਜੋ ਬਿਨਾਂ ਲਾਇਸੈਂਸ ਤੋਂ ਹੈ ਤੇ ਜੇ ਉਹ ਲਾਇਸੈਂਸ ਅਥਰਾਈਜ਼ ਨਹੀਂ ਹੈ ਐਕਟਿਵਾ ਚਲਾਉਣ ਲਈ, ਉਸ ਤਰ੍ਹਾਂ ਦੇ ਇਹਨਾਂ ਕੋਲ ਲਰਨਿੰਗ ਲਾਇਸੈਂਸ ਹੈ ਜਿਹੜਾ 125 ਸੀਸੀ ਦੀ ਬਾਈਕ ਨਹੀਂ ਚਲਾ ਸਕਦੇ ਉਹਦੇ ਤੇ, ਇਸ ਤਰ੍ਹਾਂ ਦੇ ਉਹ ਚਲਾਨ ਕੀਤੇ ਗਏ ਆ ਜੀ।
ਕਿੰਨੇ ਚਲਾਨ ਕੀਤੇ ਗਏ ਜੀ?
ਇਹ 12 13 ਚਲਾਨ ਹੋ ਗਏ ਜੀ ਇਸ ਪਹਿਲਾਂ।
ਕੀ ਇਹ ਮੁਹਿੰਮ ਲਗਾਤਾਰ ਚੱਲਦੀ ਰਹੇਗੀ ਕਿ ਇੱਥੇ ਖਤਮ ਕੀਤੀ ਜਾਏਗੀ?
ਇਹ ਲਗਾਤਾਰ ਜਾਰੀ ਰਹੂ ਜੀ, ਲਗਾਤਾਰ ਜਾਰੀ ਰਹੂਗੀ। ਬੱਚਿਆਂ ਨੂੰ ਅਵੇਅਰ ਵੀ ਕੀਤਾ ਜਾਊਗਾ। ਇਹ ਜ਼ਰੂਰੀ, ਸਾਡਾ ਮਕਸਦ ਇਕੱਲੇ ਚਲਾਨ ਕੱਟਣਾ ਨਹੀਂ, ਬੱਚਿਆਂ ਨੂੰ ਅਵੇਅਰ ਕਰਨਾ ਵੀ ਹੈ, ਉਹਨਾਂ ਦੀ ਜਾਨ ਮਾਲ ਦੀ ਹਿਫਾਜ਼ਤ ਲਈ ਇਹ ਮੁਹਿੰਮ ਚਲਾਈ ਗਈ ਹੈ।
ਕੋਈ ਇਹੋ ਜਿਹਾ ਕੋਈ ਹੋਇਆ ਵੀ ਜਿਨ੍ਹਾਂ ਦੇ ਮਾਪੇ ਆਏ ਹੋਣ, ਉਹਨਾਂ ਨਾਲ ਤੁਹਾਡੀ ਗੱਲਬਾਤ ਹੋਈ?
ਹਾਂ, ਮਾਪੇ ਉਹਨਾਂ ਦੇ ਕੁਛ ਕੁਛ ਮਾਪੇ ਇਤਰਾਜ਼ ਕਰਦੇ, ਉਹਨਾਂ ਨੂੰ ਦੱਸਿਆ ਵੀ ਤੁਹਾਡਾ ਜਿਹੜਾ ਇਤਰਾਜ਼ ਹੈ ਗੈਰ ਵਾਜਬ ਹੈ। ਪਹਿਲਾਂ ਵੀ ਪ੍ਰਸ਼ਾਸਨ ਵੱਲੋਂ 1/8 ਤੱਕ ਦਾ ਟਾਈਮ ਸੀ, ਫਿਰ ਇਹ ਵਧਾ ਕੇ 20/8 ਤੱਕ ਦਾ ਕਰਤਾ ਸੀ ਵੀ ਬੱਚਿਆਂ ਦੇ ਪ੍ਰੋਪਰ ਲਾਇਸੈਂਸ ਬਣਾਓ ਤੇ ਉਹਦੇ ਅੰਡਰ ਜਿਹੜੇ ਲਾਇਸੈਂਸ ਦੇ ਚਲਾ ਸਕਦੇ ਉਹੀ ਵਹੀਕਲ ਚਲਾਉਣ ਇਹ, ਜਾਂ ਫਿਰ ਮਾਪਿਓ ਆਪ ਡ੍ਰੌਪ ਕਰਕੇ ਜਾਣ ਜਾਂ ਜਿਹੜੇ ਆ ਬੱਚੇ ਸਾਈਕਲ ਤੇ ਆਉਣ। ਇਹ ਮਾਪਿਆਂ ਨੂੰ ਇਹੀ ਵਾਰ-ਵਾਰ ਅਪੀਲ ਹੈ ਵੀ ਬੱਚਿਆਂ ਦੀ ਜਾਨ ਮਾਲ ਦੀ ਹਿਫਾਜ਼ਤ ਲਈ ਇਹ ਸਭ ਕੁਝ ਕੀਤਾ ਜਾ ਰਿਹਾ।
ਅਗਾਂਹ ਨੂੰ ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਏਗੀ?
ਇਹ ਕਾਰਵਾਈ ਲਗਾਤਾਰ ਜਾਰੀ ਰਹੂ ਜੀ, ਬੱਚਿਆਂ ਨੂੰ ਅਵੇਅਰ ਵੀ ਕੀਤਾ ਜਾਊਗਾ ਤੇ ਜੋ ਬੱਚੇ ਨਹੀਂ ਮੰਨਣਗੇ, ਇਹਦਾ ਕਾਨੂੰਨ ਨੂੰ ਤੋੜਨਗੇ, ਚਲਾਨ ਵੀ ਕੀਤੇ ਜਾਣਗੇ।